ਬਾਬੇ ਟਰੈਕਟਰ ਫਸ ਗਿਆ, ਟਰੈਕਟਰ ਕੱਢਣ ਚੱਲੇ ਆ ਨਿੱਕੇ ਟਰੈਕਟਰ ਦੇ ਨਾਲ। ਉਹ ਵੀ ਉਡੀਕਦਾ ਪਿਆ ਆਪਾਂ ਨੂੰ। ਹੁਣ ਆਪਾਂ ਚੱਲੇ ਆ, ਆ ਜਾਓ ਵੀ ਮੇਰੇ ਪਿੱਛੇ ਪਿੱਛੇ। ਕੱਢ ਦਾਂਗੇ ਪੱਕਾ, ਕੱਢ ਦਾਂਗੇ ਪੁੱਤ।
ਕੱਢ ਲਾ। ਉਹ ਦੂਜੀ ਗੇਟ ਲਗਾ, ਆਹ ਗੇਟ ਪਿਆ।
ਬਸ ਦੋ ਮਿੰਟ ਖੜ ਜਾਓ, ਬਾਹਰ ਆਪਾਂ ਕੱਢ ਦੇਣਾ ਟਰੈਕਟਰ। ਪੱਕੀ ਪੱਕੀ ਗੱਲ ਹੈ।
ਬਈ ਇੱਧਰ ਨਹੀਂ ਮਾਰੀ ਜ਼ੋਰ,
ਅਰੇ ਨੂੰ ਮਾਰੀ
ਸਾਈਡ ਕਰ ਲਾ ਮੈਂ।
ਇਹ ਰੱਖੀ ਬਾਬਾ
ਬ੍ਰੇਕ ਬਾਬਾ ਕਰ
ਚਲੋ।
ਹੈਂਡਲ ਸਿੱਧਾ ਕਰ।
ਆ ਕਰਤਾ ਕਰਾਦਾ ਸਿਰਾ ਸਿਰਾ ਕਰਾਦਾ ਬਾਬਿਓ। ਤਾੜੀਆਂ ਮਾਰ ਸਾਰੇ, ਤਾੜੀਆਂ ਮਾਰ, ਤਾੜੀਆਂ ਮਾਰੋ ਓਏ, ਮੋਟੇ ਤਾੜੀ ਮਾਰ। ਦੇਖੋ ਬਈ ਆਪਣਾ ਕੋਈ ਕੋਈ ਫੋਰ ਬਾਈ ਫੋਰ ਟਰੈਕਟਰ ਵੀਰੇ ਆਪਾਂ ਨੂੰ YouTube ਵੱਲੋਂ ਮਿਲਿਆ ਸੀ। ਦੱਸ ਮੋਟੇ, ਤੂੰ ਵੀ ਦੱਸ ਬਈ, ਆਪਾਂ ਨੂੰ YouTube ਵੱਲੋਂ ਮਿਲਿਆ ਸੀ। ਆਪਾਂ ਨੂੰ ਜ਼ੋਰ ਮਾਰ ਕੇ ਦੱਸ, ਟਰੈਕਟਰ ਕੱਢਿਆ ਕਿ ਨਹੀਂ ਕੱਢਿਆ?
ਕੱਢਤਾ ਕੱਢਤਾ ਬਈ
ਜ਼ੋਰ ਦਸ ਟਰੈਕਟਰ 'ਚ ਕਿੰਨਾ ਬਈ? ਫੋਰ ਬਾਈ ਫੋਰ ਲਾਇਆ ਸੀ, ਫੋਰ ਬਾਈ ਫੋਰ ਲਾ ਕੇ ਕੱਢਿਆ।
ਬਹੁਤ ਜ਼ੋਰ ਆ ਬਈ ਟਰੈਕਟਰ 'ਚ, ਚਾਰਾਂ ਹਾਥੀਆਂ ਨਾਲੋਂ ਵੱਧ ਜ਼ੋਰ।
ਸਾਰੇ ਭਰਾ ਵੀਰੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਵੀਰੇ। ਜੇ ਕਿਸੇ ਟਰੈਕਟਰ ਫਸ ਗਿਆ ਹੋਵੇ ਨਾ, ਮੈਨੂੰ ਫੋਨ ਲਾ ਦਿਆ ਜੇ। ਨੰਬਰ ਨਹੀਂ ਮੈਂ ਦੇਣਾਗਾ ਕਿਉਂਕਿ ਵੀ ਤੇਲ ਤੂਲ ਇੰਨਾ ਹੈ ਨਹੀਂ ਯਾਰ।
ਆਪੇ ਪਵਾ ਦੇਣਗੇ।
ਦੱਸ
ਅਸੀਂ ਬੈਠੇ ਆ ਉਦੋਂ ਦਾ ਮੁੰਡਾ
ਲੈ ਜੀ ਹੁਣ ਉਥੇ। ਚਲੋ ਬਈ, ਹੁਣ ਆਪਾਂ ਨੂੰ ਆਪਦੀ ਥਾਂ ਤੇ ਲੈ ਕੇ ਜਾਂਦੇ ਆ। ਬਾਬੇ ਹੁਣ ਚੱਲੇ ਸੀ ਅੱਜ ਥਾਂ ਤੇ। ਲਓ ਜੀ ਬਾਬੇ, ਆਪਾਂ ਫੇਰ ਉਹੀ ਥਾਂ ਤੇ ਟਰੈਕਟਰ ਖੜਾ ਦੇਣਾ। ਲਓ ਹੋਰ ਕਿੱਥੇ ਲਾਈਏ? ਲਾਵਾਂ ਕਿੱਥੇ?
ਉਧਰ ਲਾਉਣਾ।
ਇਹ ਹੋਗਾ ਨਾ।
ਲਓ ਜੀ ਬਾਬੇ, ਉਹ ਆਪਾਂ ਟਰੈਕਟਰ ਕੱਢਤਾ ਵਾ ਤੇ ਵੱਡਾ ਟਰੈਕਟਰ ਨੇ ਬਈ ਪੂਰਾ ਜ਼ੋਰ ਮਾਰ ਕੇ ਆਪਾਂ ਕੱਢਤਾ। ਸਕਾਰਪੀਓ ਗੱਡੀ ਇੱਥੇ ਖੜੀ ਸੀ, ਨਹੀਂ ਤਾਂ ਆਪਾਂ ਫੋਰਚੂਨਰ ਫੋਰ ਬਾਈ ਫੋਰ ਲੈ ਕੇ ਕੱਢ ਦੇਣੀ ਆਪਣੀ ਬਈ, ਫੋਰ ਬਾਈ ਫੋਰ ਨਹੀਂ ਸਕਾਰਪੀਓ ਤਾਂ ਕਰਕੇ। ਹਾਂ ਬਈ ਸੁੱਖਿਆ, ਕੱਢਦਾ ਟਰੈਕਟਰ?
ਵੈਰੀ ਗੁੱਡ। ਮੇਰਾ ਵਿਸ਼ਵਾਸ ਸੀਗਾ, ਮੈਂ ਕੀ ਕਿਹਾ ਸੀ ਪਹਿਲਾਂ?
ਤੂੰ ਕਿਹਾ ਸੀ ਬਈ ਟਰੈਕਟਰ ਛੋਟਾ ਟਰੈਕਟਰ, ਮਿਨੀ ਟਰੈਕਟਰ ਹੀ ਕੱਢ ਦੂਗਾ।
ਕੱਢ ਦੂਗਾ ਨਾ? ਕਿਹਾ ਸੀ, ਪਰ ਪਰ ਤੈਨੂੰ ਕੀ ਲੱਗਦਾ ਸੀਗਾ?
ਬਈ ਕੱਢਤਾ ਯਾਰ, ਸਿਰਾ ਕਰਾਤਾ। ਮੈਨੂੰ ਲੱਗਦਾ ਸੀ ਯਾਰ ਔਖਾ ਜਿਹਾ ਲੱਗਦਾ ਪਿਆ ਵਾ, ਕਿਉਂਕਿ ਟਰੈਕਟਰ ਆਪਣਾ ਛੋਟਾ ਸੀਗਾ, ਪਰ ਜਿਹੜੇ ਵੱਡਾ ਟਰੈਕਟਰ ਕੱਢਤਾ ਬਈ।
ਜਿੰਨਾ ਨਿੱਕਾ ਓਨਾ ਤਿੱਖਾ।
ਹਾਂ, ਓਏ ਹੋਏ ਹੋਏ ਹੋਏ, ਸੁੱਖੇ ਨੇ ਕਲੈਪਿੰਗ ਤੇਰੇ ਮੂੰਹ ਤੇ ਕਰਾਂ ਸਾਲਿਆ ਕਲੈਪਿੰਗ।
ਇਹ ਸਿਆਣਿਆਂ ਗੱਲ ਸੱਚੀ ਕਹੀ ਹੈ।